ਦੇਖੋ, ਬਾਬਾ ਦੀਪ ਸਿੰਘ ਦੇ ਦਰਬਾਰ 'ਚ ਜਾ ਕੇ ਜੋ ਵੀ ਮੰਗੋਗੇ ਨਾ, ਤੁਹਾਡੀ ਝੋਲੀ ਜ਼ਰੂਰ ਪੈ ਜਾਏਗਾ। ਤੇ ਮੈਂ ਤੁਹਾਨੂੰ ਵਿਸ਼ਵਾਸ ਦੇ ਨਾਲ ਕਹਿੰਦਾ, ਕੋਈ ਕਹੀਆਂ ਕਹਾਈਆਂ ਗੱਲਾਂ ਹੈਗੀਆਂ ਹੀ ਨਹੀਂ, ਇਹ ਮੇਰੇ ਆਪਣੇ ਨਾਲ ਬੀਤੀਆਂ ਹੋਈਆਂ ਤੇ ਮੈਂ ਤੁਹਾਡੇ ਨਾਲ ਹੀ ਸਾਂਝੀ ਕਰਾਂਗਾ। ਕਹਿੰਦੇ ਜਦੋਂ ਬੰਦਾ ਕਮਾਉਂਦਾ ਨਾ ਨਾ ਹੋਵੇ, ਦੁਨੀਆ ਬੜੀ ਟਿੱਚਰਾਂ ਕਰਦੀ ਹੈ। ਤੇ ਉਸ ਵੇਲੇ ਵੀ ਮੈਂ ਕਦੇ ਕਿਸੇ ਸਾਹਮਣੇ ਨਹੀਂ ਕਲਪਿਆ, ਕਿਸੇ ਨੂੰ ਨਹੀਂ ਕਿਹਾ ਕਦੀ। ਮੈਂ ਸਿਰਫ ਬਾਬਾ ਦੀਪ ਸਿੰਘ ਦੇ ਅੱਗੇ ਜਾ ਕੇ ਬਹਿ ਗਿਆ ਕਿ ਬਾਬਾ ਜੀ, ਮੇਰੀ ਨੌਕਰੀ ਤੁਸੀਂ ਲਵਾ ਕੇ ਦੇਣੀ ਹੈ ਤੇ ਲਵਾਣੀ ਵੀ ਵਧੀਆ ਜਗ੍ਹਾ ਤੇ ਹੈ। ਪੂਰਾ ਸਬਰ ਸੀ, ਪੂਰਾ ਵਿਸ਼ਵਾਸ ਸੀ ਬਾਬਾ ਜੀ ਤੇ। ਤੇ ਯਕੀਨ ਮੰਨਿਓ, ਜਿੱਥੇ ਮੈਂ ਕਦੀ ਸੋਚ ਵੀ ਨਹੀਂ ਸਕਦਾ ਸੀ, ਬਾਬਾ ਜੀ ਨੇ ਉਸ ਥਾਂ ਤੇ ਬਿਠਾ ਦਿੱਤਾ ਅੱਜ। ਸੋ ਇਹ ਮਾਇਨੇ ਨਹੀਂ ਰੱਖਦਾ ਤੁਹਾਡੇ ਕੋਲ ਕਿਹੜੀ ਡਿਗਰੀ ਹੈ, ਤੁਸੀਂ ਕੀ ਕੀਤਾ, ਕਿੰਨਾ ਪੈਸਾ ਹੈ। ਜੇ ਰੱਬ ਦੀ ਤਾਕਤ ਲੈ ਕੇ ਤੁਸੀਂ ਨਾਲ ਚੱਲ ਰਹੇ ਹੋ ਨਾ, ਉਹ ਤਾਂ ਤੁਹਾਨੂੰ ਉੱਥੇ ਬਿਠਾ ਸਕਦਾ ਜਿੱਥੇ ਕਿਸੇ ਨੇ ਵੀ ਨਾ ਸੋਚਿਆ ਹੋਵੇ। ਮੈਂ ਕਦੇ ਦੁਨੀਆ 'ਚ ਕਿਸੇ ਅੱਗੇ ਹੱਥ ਨਹੀਂ ਫੈਲਾਏ, ਪਰ ਹਾਂ, ਆਪਣੇ ਮਾਲਕ ਦੇ ਅੱਗੇ ਜਾ ਕੇ ਜ਼ਰੂਰ ਹੱਥ ਫੈਲਾਈਦੇ ਆ ਕਿ ਮਾਲਕਾ, ਰੋਟੀ ਤੂੰ ਹੀ ਚਲਾਣੀ ਮੇਰੇ ਘਰ। ਸੋ ਗੱਲ ਯਾਦ ਰੱਖਣਾ ਮੇਰੀ, ਭਰੋਸਾ ਰੱਖੋ ਬਾਬਾ ਦੀਪ ਸਿੰਘ ਜੀ ਤੇ। ਤੁਹਾਨੂੰ ਭਾਵੇਂ ਦੁਨੀਆ ਨੇ ਨਾ ਕਰਤੀ ਹੋਵੇ, ਭਾਵੇਂ ਸਾਰਾ ਜੱਗ ਪਿੱਛੇ ਹਟ ਗਿਆ ਹੋਵੇ ਕਿ ਤੇਰੇ ਇਹ ਕੰਮ ਨਹੀਂ ਹੋਣੇ, ਜਿੱਥੇ ਮਰਜ਼ੀ ਚੱਲ ਜਾ, ਤੁਸੀਂ ਯਕੀਨ ਦੇ ਨਾਲ ਬਾਬਾ ਦੀਪ ਸਿੰਘ ਦੇ ਦਰਬਾਰ ਆਓ, ਅਰਦਾਸ ਕਰੋ ਸੱਚੇ ਦਿਲੋਂ ਕਿ ਬਾਬਾ ਦੀਪ ਸਿੰਘ ਜੀ, ਮੈਂ ਬਹੁਤ ਵਿਸ਼ਵਾਸ ਦੇ ਨਾਲ ਆਇਆ, ਮੇਰੇ ਇਹ ਕਾਰਜ ਪੂਰੇ ਕਰਾ ਦਿਓ। ਫੇਰ ਦੇਖਣਾ ਬਾਬਾ ਦੀਪ ਸਿੰਘ ਜੀ ਦੀ ਕਿਵੇਂ ਕਿਰਪਾ ਵਰਤਦੀ।